ਇਹ ਖੇਡ ਸਿਆਸੀ ਹੈ ਦੋਸਤੋ, ਇੱਥੇ ਕਦੋਂ ਕੀ ਹੋ ਜਾਵੇ ਇਹ ਕਿਸੇ ਨੂੰ ਨਹੀਂ ਪਤਾ। ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ, ਇੱਕ ਅਫਸਰ ਦੇ, ਪੁਲਿਸ ਅਧਿਕਾਰੀ ਦੇ ਆਵਾਜ਼ ਖਿਲਾਫ ਚੁੱਕੀ, ਪਾਰਟੀ ਵੱਲੋਂ ਪਹਿਲਾਂ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਤੇ ਹੁਣ ਪਾਰਟੀ ਨੇ ਮੁੱਢਲੀ ਮੈਂਬਰਸ਼ਿਪ ਤੋਂ ਵੀ ਉਹਨਾਂ ਨੂੰ ਕੱਢ ਦਿੱਤਾ ਹੈ। ਜੀਰਾ ਸਾਹਿਬ, ਤੁਸੀਂ ਤਾਂ ਆਵਾਜ਼ ਚੁੱਕੀ ਸੀ ਨਸ਼ੇ ਦੇ ਖਿਲਾਫ, ਇੱਕ ਕਰਪਟ ਅਧਿਕਾਰੀ ਦੇ ਖਿਲਾਫ, ਲੇਕਿਨ ਤੁਹਾਡੇ ਖਿਲਾਫ ਹੀ ਪਾਰਟੀ ਨੇ ਐਕਸ਼ਨ ਲੈ ਲਿਆ, ਕਿਉਂ?
ਮੈਂ ਸਭ ਤੋਂ ਪਹਿਲਾਂ ਪਾਰਟੀ ਦੇ ਫੈਸਲੇ ਦਾ welcome ਕਰਦਾ ਔਰ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਸੁਨੀਲ ਜਾਖੜ ਜੀ ਦਾ, ਔਰ ਕਿਉਂਕਿ ਸੁਨੀਲ ਜਾਖੜ ਜੀ ਸਾਡੇ ਪਾਰਟੀ ਦੇ ਪ੍ਰਧਾਨ ਆ ਔਰ ਪਾਰਟੀ ਦਾ ਜਿਹੜਾ ਪ੍ਰਧਾਨ ਹੁੰਦਾ ਉਹ ਪਾਰਟੀ ਦੀ ਮਾਂ ਹੁੰਦਾ। ਔਰ ਮੇਰੀ ਮਾਂ ਨੇ ਜੋ ਫੈਸਲਾ ਲਿਆ, ਜੋ ਪੁੱਤਰ ਲਈ ਫੈਸਲਾ ਲਿਆ, ਮੈਂ ਜਾਖੜ ਸਾਹਿਬ ਸਲੂਟ ਕਰਦਾ ਤੁਹਾਨੂੰ, ਕਿਉਂਕਿ ਸਾਡੀ ਸਰਕਾਰ ਜਿਹੜੀ ਉਹ ਨਸ਼ੇ ਦੇ ਮੁੱਦੇ ਤੇ ਬਣੀ ਸੀ। ਔਰ ਕੁਲਬੀਰ ਸਿੰਘ ਜੀਰਾ ਨੇ ਤੇ ਇੰਨੀ ਗੱਲ ਕਹੀ ਹੈ ਕਿ ਜੇ ਨਸ਼ਾ 60% ਜਿਹੜਾ ਖਤਮ ਹੋਇਆ ਉਹ Captain Amarinder singh ਨੇ ਕੀਤਾ, ਔਰ 40% ਜਿਹੜਾ ਨਸ਼ਾ ਅੱਜ ਵੀ Punjab 'ਚ ਚੱਲ ਰਿਹਾ ਉਹ ਇਹੋ ਜਿਹੇ ਛੀਨੇ ਵਰਗੇ ਕਰਪਟ ਅਫਸਰਾਂ ਕਰਕੇ ਚੱਲ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਸਰ, ਲੇਕਿਨ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ, ਸਸਪੈਂਡ ਵੀ ਕਾਹਨੂੰ, ਮੁੱਢਲੀ ਮੈਂਬਰਸ਼ਿਪ ਤੋਂ ਹੀ ਕਰ ਦਿੱਤਾ ਗਿਆ ਤੁਹਾਨੂੰ। ਇੰਨਾ ਵੱਡਾ ਕਦਮ, ਤੁਸੀਂ ਤਾਂ ਸਿਰਫ ਆਵਾਜ਼ ਚੁੱਕੀ ਸੀ ਨਸ਼ੇ ਦੇ ਖਿਲਾਫ।
ਅਫਸਰਾਂ ਦਾ ਦਬਾਅ ਹੋਵੇਗਾ।
ਕਿਹੜੇ ਅਫਸਰਾਂ ਦਾ?
IG ਛੀਨਾ ਜਿਹੜਾ ਜਾਖੜ ਸਾਹਿਬ ਨੇ ਲਵਾਇਆ ਸੀ।
ਇਹ ਤਾਂ ਮਤਲਬ ਜਾਖੜ ਸਾਹਿਬ ਦਾ ਵੀ ਕਿਤੇ ਨਾ ਕਿਤੇ ਰੋਲ ਹੈ ਇਸ ਵਿੱਚ।
ਮੈਂ ਕੋਈ ਮਾੜਾ ਕੰਮ ਨਹੀਂ ਕੀਤਾ, ਮੈਂ ਤਾਂ ਸਗੋਂ ਜਿਹੜੇ ਜਾਖੜ ਸਾਹਿਬ ਦੇ ਜਿਹੜੇ ਠੇਕੇਦਾਰ ਸੀ ਸ਼ਿਵਲਾਲ ਡੋਡੇ ਹੋਣੀ, ਉਹਨਾਂ ਦੇ ਬੰਦਿਆਂ ਦੇ ਕੇਸ ਰਜਿਸਟਰਡ ਹੋਏ ਸੀਗੇ। ਹੋ ਸਕਦਾ ਕੋਈ ਜਾਖੜ ਸਾਹਿਬ ਦਾ, ਸ਼ਿਵਲਾਲ ਡੋਡਾ ਜਾਂ ਇਹਨਾਂ IG ਛੀਨਾ ਦੇ ਕੋਈ ਦਬਾਅ ਪੈ ਗਿਆ ਹੋਵੇ, ਕਿਉਂਕਿ ਮੈਂ ਪਾਰਟੀ ਮੈਨੂੰ ਬੁਲਾਉਂਦੀ, ਮੈਨੂੰ ਪੁੱਛਦੀ, ਜਦੋਂ ਮੈਂ ਜਵਾਬ ਤਾਂ ਜੇ ਕੱਲ੍ਹ ਦਿੱਤਾ, ਮੈਨੂੰ ਅੱਜ ਬੁਲਾਇਆ ਵੀ ਨਹੀਂ। ਔਰ ਮੈਂ ਫਿਰ ਵੀ welcome ਕਰਦਾ, ਮੈਂ ਫਿਰ ਵੀ ਕੈਪਟਨ ਸਾਹਿਬ ਨੂੰ ਮਿਲਾਂਗਾ ਔਰ ਉਸ ਤੋਂ ਬਾਅਦ ਦੇ ਵਿੱਚ ਮੈਂ ਰਾਹੁਲ ਜੀ ਨੂੰ, ਸੋਨੀਆ ਜੀ ਨੂੰ, ਸਾਰਿਆਂ ਨੂੰ ਮੈਂ ਜਿਹੜੀ ਹੈ ਉਹ ਆਪਦੀ ਜਿਹੜੀ ਗੱਲ ਰੱਖਾਂ।
ਸੁਨੀਲ ਜਾਖੜ ਜੀ ਨੇ ਹੀ IG ਛੀਨੇ ਨੂੰ ਕਹਿੰਦੇ ਨੇ ਲਵਾਇਆ ਸੀ ਤੇ ਹੁਣ ਛੀਨੇ ਦੇ ਉੱਤੇ ਕੋਈ ਕਾਰਵਾਈ ਫਿਲਹਾਲ ਹੁੰਦੀ ਨਜ਼ਰ ਨਹੀਂ ਆ ਰਹੀ, ਲੇਕਿਨ ਤੁਹਾਡੇ ਤੇ ਕਾਰਵਾਈ ਕਰ ਦਿੱਤੀ ਗਈ ਹੈ। ਜਾਖੜ ਸਾਹਿਬ ਦਾ ਪਿਆਰ ਉੱਥੇ ਜ਼ਿਆਦਾ ਹੈ ਜਾਂ ਤੁਹਾਡੇ ਨਾਲ ਘੱਟ ਸੀ?
ਮੈਂ ਇਹ ਜਾਖੜ ਸਾਹਿਬ ਦੀ ਗੱਲ ਨਹੀਂ ਕਰਦਾ ਕਿ 2 ਸਾਲ ਤੋਂ ਜਿਹੜੇ ਵਿਧਾਇਕ ਔਖੇ ਤੁਰੇ ਫਿਰਦੇ ਨੇ, ਜੇ ਮੇਰੇ ਵਰਗਾ ਸਟੇਜ ਤੇ ਬੋਲ ਵੀ ਪਿਆ ਤੇ ਮੈਂ ਇਸੇ ਕਰਕੇ ਬੋਲਾਂ ਕਿ ਜਿਹੜੇ ਲੋਕਾਂ ਦੇ ਜਿੱਤੇ ਹੋਏ ਨੁਮਾਇੰਦੇ ਨੇ ਉਹ ਸਰਕਾਰ ਨਹੀਂ ਚਲਾਉਂਦੇ। ਸਰਕਾਰ ਕੌਣ ਚਲਾਉਂਦੇ ਨੇ? ਸਰਕਾਰ ਜਿਹੜੇ ਇਹੋ ਜਿਹੀ ਅਫਸਰਸ਼ਾਹੀ ਉਹ ਚਲਾ ਰਹੀ ਏ। ਔਰ ਮੈਂ ਤਾਂ ਸਿਰਫ ਇਹੋ ਜਿਹੇ ਕਰਪਟ ਅਫਸਰਾਂ ਨੂੰ ਨੱਥ ਪਾਉਣ ਦੀ ਆਵਾਜ਼ ਹੀ ਉਠਾਈ ਸੀ, ਨਸ਼ੇ ਦੇ ਉੱਤੇ ਆਵਾਜ਼ ਉਠਾਈ ਸੀ, ਜਿਸ ਦੇ ਉੱਤੇ ਸਾਡੀ ਸਰਕਾਰ ਬਣੀ ਏ। ਔਰ ਅੱਜ ਵੀ ਮੈਂ ਕਾਂਗਰਸੀ ਹਾਂ, ਕੱਲ੍ਹ ਵੀ ਕਾਂਗਰਸੀ ਰਵਾਂਗਾ, ਇਸ ਗੱਲ ਦਾ ਕੋਈ ਰੌਲਾ ਨਹੀਂ।
ਤੁਸੀਂ ਹਾਲੇ ਇੱਕ ਨਾਮ ਲਿੱਤਾ ਹੈ IG ਛੀਨੇ ਦਾ, ਹੋਰ ਵੀ ਅਧਿਕਾਰੀ ਸ਼ਾਮਲ ਨੇ ਜਾਂ ਤੁਸੀਂ ਹੋਰ ਨਾਮ ਜਲਦੀ ਉਹਨਾਂ ਦਾ ਖੁਲਾਸਾ ਕਰ ਸਕਦੇ ਹੋ?
ਉਹ ਆਪਣੇ ਆਪ ਮੈਨੂੰ Punjab 'ਚੋਂ ਫੋਨ ਕਾਲ ਆ ਰਹੀਆਂ ਨੇ, ਹੋਰ ਬਹੁਤ ਇਹੋ ਜਿਹੇ ਨਾਂ ਜਿਹੜੇ ਉਹ ਅੱਗੇ ਆਉਣਗੇ ਹੌਲੀ ਹੌਲੀ।
ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਇਸੇ ਤਰ੍ਹਾਂ ਚੱਲਦਾ ਰਹੂੰਗਾ, ਅੱਗੇ ਕਿਹੜਾ ਰੁਕਿਆ, ਐਂ ਹੀ ਚੱਲਦਾ ਰਹੂ।
ਬਹੁਤ ਬਹੁਤ ਧੰਨਵਾਦ। ਇਹ ਸਨ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਹੀ ਇਦਾਂ ਹੀ ਆਵਾਜ਼ ਚੁੱਕਦੇ ਰਹਿਣਗੇ, ਨਾ ਸਿਰਫ ਨਸ਼ੇ ਦੇ ਖਿਲਾਫ ਬਲਕਿ ਉਹਨਾਂ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਵੀ ਜਿਨ੍ਹਾਂ ਕਰਕੇ Punjab ਦਾ ਮਾਹੌਲ ਖਰਾਬ ਹੋ ਰਿਹਾ ਹੈ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।